ਜੋ ਕੁਛ ਅੱਜ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਹੋ ਰਿਹਾ ਹੈ, ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ ਹਾਂ। ਜਿਹੜੀ ਸਿੱਖ ਕੌਮ ਹੈ, ਇੱਕ ਅਲੱਗਾ ਕੌਮ ਹੈ। ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ, ਜਿਹਦਾ ਮਤਲਬ ਹੈ ਕਿ ਅਸੀਂ ਹਿੰਦੂ ਤੇ ਮੁਸਲਮਾਨ ਤੋਂ ਅਲੱਗਾ ਹੈਗੇ ਹਾਂ। ਪਰ ਅੱਜ ਜਿਹੜਾ ਜੰਗ ਛਿੜ ਪਿਆ ਹੈ, ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ, ਪਰ ਇਹਦੇ ਵਿੱਚ ਨੁਕਸਾਨ ਸਿੱਖ ਕੌਮ ਦਾ ਵੀ ਹੋ ਰਿਹਾ ਹੈ, ਕਿਉਂ ਕਰਕੇ ਪੁੰਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸੁੱਟਿਆ ਗਿਆ ਹੈ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ ਹੈ। ਜਦੋਂ ਅਸੀਂ ਇਹਨਾਂ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਹੈ, ਤੇ ਇਹਦਾ ਮਤਲਬ ਨਹੀਂ ਹੈ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਕੀਤਾ ਜਾਵੇ। ਕਿਉਂ ਕਰਕੇ ਜਿਹੜਾ ਫੈਸਲਾ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਲਿਆ ਹੈ ਆਪਣੀ ਕੈਬਨਿਟ ਦੇ ਵਿੱਚ, ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ, ਉਹਦੇ ਵਿੱਚ ਕੋਈ ਸਿੱਖ ਨਹੀਂ ਹੈ, ਸਾਰੇ ਇੱਕ ਫਿਰਕੇ ਦੇ ਹਿੰਦੂ ਹੈ। ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਦੇ ਉੱਤੇ ਹਮਲੇ ਕਰਨੇ ਹੈ, ਕਿਉਂ ਕਰਕੇ ਪਾਕਿਸਤਾਨ ਦੀ ਸ਼ਿਕਾਇਤ ਹੈ ਕਿ ਪਾਕਿਸਤਾਨ ਨੇ ਜੋ ਪਹਿਲਗਾਮ ਦੇ ਵਿੱਚ ਹਿੰਦੂ ਮਾਰੇ ਹੈ, ਉਹ ਪਾਕਿਸਤਾਨ ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ। ਸਾਡੀ ਪਾਰਟੀ ਨੇ ਪੂਰੀ ਦਰਿਆਫਤ ਕੀਤੀ ਹੈ ਕਿ Intelligence Bureau, RAW, National Security Adviser, Foreign Office, military intelligence ਤੇ ਬਾਕੀ ਦੀਆਂ ਜਿਹੜੀਆਂ ਏਜੰਸੀ ਹੈ, ਉਹਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ ਪਾਕਿਸਤਾਨ ਦਾ ਹੈ ਇਸ ਪਹਿਲਗਾਮ ਦੇ ਕਤਲ ਦੇ ਵਿੱਚ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, ਇੰਡੀਆ ਕੋਈ ਘੱਟ ਨਹੀਂ ਹੈ। ਪਿੱਛੇ ਜਿਹੇ ਇੰਡੀਆ ਦੇ ਪ੍ਰਾਈਮ ਮਿਨਿਸਟਰ, ਉਹਨਾਂ ਦੇ home minister Amit Shah, defence minister Rajnath Singh, foreign minister Jaishankar, raw ਦੇ ਮੁਖੀ ਸਿਨਹਾ ਜੀ ਤੇ ਸਾਬਕਾ ਰਾਅ ਦੇ ਮੁਖੀ ਗੋਇਲ ਜੀ ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਸਕੀਮ ਦੇ ਤਹਿਤ ਸਾਡੇ ਤਿੰਨ ਗੁਰਸਿੱਖ ਕੈਨੇਡਾ ਦੀ ਧਰਤੀ ਦੇ ਵਿੱਚ ਜਾਨੋਂ ਮਾਰ ਦਿੱਤੇ ਹੈ, ਅਸੈਸੀਨੇਟ ਕਰਤੇ ਹੈ, ਜਿਨ੍ਹਾਂ ਦੇ ਵਿੱਚੋਂ ਹਰਦੀਪ ਸਿੰਘ ਨਿੱਜਰ ਹੈ, ਫਿਰ ਆਪਣਾ ਰਿਪੁਦਮਨ ਸਿੰਘ ਮਲਕ ਹੈਗੇ ਹੈ, ਸੁਖਦੂਲ ਸਿੰਘ ਮੋਗੇ ਦੇ ਹੈਗੇ ਹੈ ਤੇ ਬਰਤਾਨੀਆ ਦੇ ਵਿੱਚ ਆਪਣੇ ਖੰਡੇ ਨੂੰ ਕਤਲ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਆਪਣੇ ਰੋਡੇ ਸਾਹਿਬ ਨੂੰ ਕਤਲ ਕੀਤਾ ਗਿਆ, ਜਿਹਦਾ ਮਤਲਬ ਹੈ ਕਿ ਇੰਡੀਆ ਨੇ ਇਹਨਾਂ ਦੇਸ਼ਾਂ ਦੀ ਸੋਵਰੈਨਿਟੀ ਜਾਂ ਬਾਦਸ਼ਾਹੀ ਤੋੜਤੀ ਹੈ, ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਜੁਰਮ ਹੈ। ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉੱਥੋਂ ਦੇ ਸਿੱਖ ਲੀਡਰ ਪੰਨੂ ਨੂੰ ਵੀ ਮਾਰ ਦਿੱਤਾ ਜਾਵੇ, ਪਰ ਜਿਹੜੀ ਅਮਰੀਕਾ ਦੀ ਏਜੰਸੀ ਸੀ, ਉਸ ਨੇ ਪਹਿਲਾਂ ਹੀ ਪਤਾ ਕਰ ਲਿਆ ਕਿ ਇਹਦੇ ਵਿੱਚ ਇੰਡੀਆ ਦਾ ਹੱਥ ਹੈ ਤੇ ਉਹਨਾਂ ਨੇ ਇੱਕ ਬੰਦਾ ਫੜ ਲਿਆ ਤੇ ਰਾਅ ਦਾ ਇੱਕ ਅਫਸਰ ਯਾਦਵ ਨੂੰ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹਦੀ ਸਕੀਮ ਸੀਗੀ। ਦੂਸਰੇ ਪਾਸੇ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਸਾਬਕਾ ਸੀ ਟਰੂਡੋ ਸਾਹਿਬ, ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਬਿਆਨ ਦਿੱਤਾ ਹੈ ਕਿ ਇੰਡੀਆ ਦਾ ਹੱਥ ਹੈ ਜਿਹੜੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਮਰਵਾਇਆ ਗਿਆ ਹੈ। ਸੋ ਜੇ ਐਕਸ਼ਨ ਹੈਗਾ ਤੇ ਇਹ ਮੁਲਕ ਇੰਡੀਆ ਦੇ ਉੱਤੇ ਐਕਸ਼ਨ ਲੈ ਸਕਦੇ ਆ, ਕਿਉਂ ਕਰਕੇ ਇਹਦੇ ਵਿੱਚ ਸਬੂਤ ਹੈ। ਦੂਸਰੀ ਚੀਜ਼ ਹੈ ਕਿ ਅਮਰੀਕਾ ਦੀ ਇੱਕ ਮਨਰੋ ਡਾਕਟਰਿਨ ਹੈ, ਜਿਹਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਦੀ ਅੱਖ ਵੱਲ ਨਹੀਂ ਦੇਖ ਸਕਦਾ। ਪਿਛਲੀ ਜੰਗ ਦੇ ਵਿੱਚ ਪਰਲ ਹਾਰਬਰ ਦੇ ਉੱਤੇ ਜਾਪਾਨ ਨੇ ਹਮਲਾ ਕੀਤਾ ਸੀਗਾ, ਤਾਂ ਫਿਰ ਅਮਰੀਕਾ ਨੇ ਪੂਰਾ ਬਦਲਾ ਲਿਆ। ਜਿੰਨਾ ਚਿਰ ਜਾਪਾਨ ਨੇ ਹੱਥ ਨਹੀਂ ਖੜ੍ਹੇ ਕੀਤੇ, ਓਨਾ ਚਿਰ ਅਮਰੀਕਾ ਨੇ ਜਾਪਾਨ ਦਾ ਖਹਿੜਾ ਨਹੀਂ ਛੱਡਿਆ। ਸੋ ਅਸੀਂ ਹੈਰਾਨ ਹੈ ਕਿ ਅਜੇ ਤੱਕ ਅਮਰੀਕਾ ਨੇ ਇੰਡੀਆ ਦੇ ਨਾਲ ਕਿਉਂ ਨਹੀਂ ਚੰਗੀ ਤਰ੍ਹਾਂ ਗੱਲਬਾਤ ਕੀਤੀ, ਕੈਨੇਡਾ ਨੇ ਕਿਉਂ ਨਹੀਂ ਕੀਤੀ, ਪਾਕਿਸਤਾਨ ਨੇ ਕਿਉਂ ਨਹੀਂ ਕੀਤੀ, ਬਰਤਾਨੀਆ ਨੇ ਕਿਉਂ ਨਹੀਂ ਕੀਤੀ? ਤੇ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਫਿਰ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ, ਫਿਰ ਫਰੀਦਕੋਟ ਦੇ ਵਿੱਚ ਹਰੀਨਾਉ ਪਿੰਡ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਾਰ ਦਿੱਤਾ ਹੈਗਾ। ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ। ਤੇ ਹੁਣ ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ। ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ, ਪਾਕਿਸਤਾਨ ਨੇ ਕੀਤੀ ਹੈ ਜਾਂ ਇੰਡੀਆ ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਸਾਡੀ ਪਾਰਟੀ ਨਾ ਤਾਂ ਪਾਕਿਸਤਾਨ ਦੇ ਨਾਲ ਹੈ, ਨਾ ਇੰਡੀਆ ਦੇ ਨਾਲ ਹੈ। ਜੰਗ ਦੇ ਮੁਤਾਬਕ, ਕਿਉਂ ਕਰਕੇ ਮੋਦੀ ਨੇ ਤੇ ਬੀਜੇਪੀ ਆਰਐਸਐਸ ਨੇ ਸਿੱਖ ਜਿਹੜੀ ਇੱਕ ਅਲੱਗਾ ਕੌਮ ਹੈ, ਉਹਦੀ ਰਾਏ ਨਹੀਂ ਲਈ ਕਿ ਅਸੀਂ ਜੰਗ ਕਰੀਏ ਨਾ ਕਰੀਏ। ਸੋ ਮੈਂ ਆਪਣੀ ਸਪਸ਼ਟੀ ਦੇਣਾ ਚਾਹੁੰਦਾ ਆਪਣੀ ਪਾਰਟੀ ਵੱਲੋਂ ਕਿ ਸਿੱਖ ਬਿਲਕੁਲ ਨਿਰਪੱਖਤਾ ਦੇ ਨਾਲ, ਨਿਊਟਰੈਲਿਟੀ ਦੇ ਨਾਲ ਰਹਿਣਗੇ। ਨਾ ਅਸੀਂ ਚੀਨ ਦੇ ਨਾਲ ਲੜਾਂਗੇ, ਨਾ ਅਸੀਂ ਪਾਕਿਸਤਾਨ ਦੇ ਖਿਲਾਫ ਲੜਾਂਗੇ। ਅਸੀਂ ਆਪਣੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਜਿੱਥੇ ਸਾਡੀ ਵਸੋਂ ਹੈ, ਅਸੀਂ ਅਮਰੀਕਾ ਤੇ ਜਿਹੜੀਆਂ ਲਹਿੰਦੇ ਵੱਲ ਦੀਆਂ ਜਮਹੂਰੀਅਤ ਪਸੰਦ ਮੁਲਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਹੈ, ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ, ਜਿਹਦੇ ਉੱਤੋਂ ਕੋਈ ਵੀ ਜੰਗੀ ਹਵਾਈ ਜਹਾਜ਼ ਜਾਂ ਕੋਈ ਜੰਗੀ ਮਿਸਾਈਲ ਇਹਦੇ ਤੋਂ ਉਡਾਨ ਨਾ ਭਰ ਸਕੇ। ਮੈਂ ਆਸ ਕਰਦਾ ਇਹ ਸਾਡੀ ਮੰਗ ਨੂੰ ਸਾਰੇ ਸਵੀਕਾਰ ਕਰਨਗੇ। ਅਸੀਂ ਅਮਨ ਪਸੰਦ ਹੈ, ਸਾਡਾ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਅਸੀਂ ਅਲੱਗਾ ਕੌਮ ਹੈ ਤੇ ਅਲੱਗਾ ਸਾਡਾ ਫੈਸਲਾ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੰਗ ਦੇ ਵਿੱਚ ਹਿੱਸਾ ਨਹੀਂ ਲਊਗਾ। ਜੋ ਕੁਛ ਅੱਜ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਹੋ ਰਿਹਾ ਹੈ, ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ ਹਾਂ। ਜਿਹੜੀ ਸਿੱਖ ਕੌਮ ਹੈ, ਇੱਕ ਅਲੱਗਾ ਕੌਮ ਹੈ। ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ, ਜਿਹਦਾ ਮਤਲਬ ਹੈ ਕਿ ਅਸੀਂ ਹਿੰਦੂ ਤੇ ਮੁਸਲਮਾਨ ਤੋਂ ਅਲੱਗਾ ਹੈਗੇ ਹਾਂ। ਪਰ ਅੱਜ ਜਿਹੜਾ ਜੰਗ ਛਿੜ ਪਿਆ, ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ, ਪਰ ਇਹਦੇ ਵਿੱਚ ਨੁਕਸਾਨ ਸਿੱਖ ਕੌਮ ਦਾ ਵੀ ਹੋ ਰਿਹਾ ਹੈ, ਕਿਉਂ ਕਰਕੇ ਪੁੰਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸੁੱਟਿਆ ਗਿਆ ਹੈ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ ਹੈ। ਜਦੋਂ ਅਸੀਂ ਇਹਨਾਂ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਹੈ, ਤੇ ਇਹਦਾ ਮਤਲਬ ਨਹੀਂ ਹੈ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਕੀਤਾ ਜਾਵੇ।
ਕਿਉਂ ਕਰਕੇ ਜਿਹੜਾ ਫੈਸਲਾ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਲਿਆ ਹੈ ਆਪਣੀ ਕੈਬਨਿਟ ਦੇ ਵਿੱਚ, ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ, ਉਹਦੇ ਵਿੱਚ ਕੋਈ ਸਿੱਖ ਨਹੀਂ ਹੈ, ਸਾਰੇ ਇੱਕ ਫਿਰਕੇ ਦੇ ਹਿੰਦੂ ਹੈ। ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਦੇ ਉੱਤੇ ਹਮਲੇ ਕਰਨੇ ਹੈ, ਕਿਉਂ ਕਰਕੇ ਪਾਕਿਸਤਾਨ ਦੀ ਸ਼ਿਕਾਇਤ ਹੈ ਕਿ ਪਾਕਿਸਤਾਨ ਨੇ ਜੋ ਪਹਿਲਗਾਮ ਦੇ ਵਿੱਚ ਹਿੰਦੂ ਮਾਰੇ ਹੈ, ਉਹ ਪਾਕਿਸਤਾਨ ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ। ਸਾਡੀ ਪਾਰਟੀ ਨੇ ਪੂਰੀ ਦਰਿਆਫਤ ਕੀਤੀ ਹੈ ਕਿ Intelligence Bureau, RAW, National Security Adviser, Foreign Office, Military Intelligence ਤੇ ਬਾਕੀ ਦੀਆਂ ਜਿਹੜੀਆਂ ਏਜੰਸੀ ਹੈ, ਉਹਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ ਪਾਕਿਸਤਾਨ ਦਾ ਹੈ ਇਸ ਪਹਿਲਗਾਮ ਦੇ ਕਤਲ ਦੇ ਵਿੱਚ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, ਇੰਡੀਆ ਕੋਈ ਘੱਟ ਨਹੀਂ ਹੈ। ਪਿੱਛੇ ਜਿਹੇ ਇੰਡੀਆ ਦੇ ਪ੍ਰਾਈਮ ਮਿਨਿਸਟਰ, ਉਹਨਾਂ ਦੇ Home Minister Amit Shah, Defence Minister Rajnath Singh, Foreign Minister Jaishankar, RAW ਦੇ ਮੁਖੀ ਸਿਨਹਾ ਜੀ ਤੇ ਸਾਬਕਾ ਰਾਅ ਦੇ ਮੁਖੀ ਗੋਇਲ ਜੀ ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਸਕੀਮ ਦੇ ਤਹਿਤ ਸਾਡੇ ਤਿੰਨ ਗੁਰਸਿੱਖ ਕੈਨੇਡਾ ਦੀ ਧਰਤੀ ਦੇ ਵਿੱਚ ਜਾਨੋਂ ਮਾਰ ਦਿੱਤੇ ਹੈ, ਅਸੈਸੀਨੇਟ ਕਰਤੇ ਹੈ, ਜਿਨ੍ਹਾਂ ਦੇ ਵਿੱਚੋਂ ਹਰਦੀਪ ਸਿੰਘ ਨਿੱਜਰ ਹੈ, ਫਿਰ ਆਪਣਾ ਰਿਪੁਦਮਨ ਸਿੰਘ ਮਲਿਕ ਹੈਗੇ ਹੈ, ਸੁਖਦੂਲ ਸਿੰਘ ਮੋਗੇ ਦੇ ਹੈਗੇ ਹੈ ਤੇ ਬਰਤਾਨੀਆ ਦੇ ਵਿੱਚ ਆਪਣੇ ਖੰਡੇ ਨੂੰ ਕਤਲ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਦੂਸਰਾ ਆਪਣੇ ਰੋਡੇ ਸਾਹਿਬ ਨੂੰ ਕਤਲ ਕੀਤਾ ਗਿਆ, ਜਿਹਦਾ ਮਤਲਬ ਹੈ ਕਿ ਇੰਡੀਆ ਨੇ ਇਹਨਾਂ ਦੇਸ਼ਾਂ ਦੀ ਸੋਵਰੈਨਿਟੀ ਜਾਂ ਬਾਦਸ਼ਾਹੀ ਤੋੜਤੀ ਹੈ, ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਜੁਰਮ ਹੈ। ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਉੱਥੋਂ ਦੇ ਸਿੱਖ ਲੀਡਰ ਪੰਨੂ ਨੂੰ ਵੀ ਮਾਰ ਦਿੱਤਾ ਜਾਵੇ, ਪਰ ਜਿਹੜੀ ਅਮਰੀਕਾ ਦੀ ਏਜੰਸੀ ਸੀ, ਉਸ ਨੇ ਪਹਿਲਾਂ ਹੀ ਪਤਾ ਕਰ ਲਿਆ ਕਿ ਇਹਦੇ ਵਿੱਚ ਇੰਡੀਆ ਦਾ ਹੱਥ ਹੈ ਤੇ ਉਹਨਾਂ ਨੇ ਇੱਕ ਬੰਦਾ ਫੜ ਲਿਆ ਤੇ ਰਾਅ ਦਾ ਇੱਕ ਅਫਸਰ ਯਾਦਵ ਨੂੰ ਉਹਨਾਂ ਨੇ ਨਾਂ ਲੈ ਕੇ ਕਿਹਾ ਕਿ ਇਹਦੀ ਸਕੀਮ ਸੀਗੀ।
ਦੂਸਰੇ ਪਾਸੇ ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਸਾਬਕਾ ਸੀ ਟਰੂਡੋ ਸਾਹਿਬ, ਉਹਨਾਂ ਨੇ ਆਪਣੀ ਪਾਰਲੀਮੈਂਟ ਆਟਵਾ ਦੇ ਵਿੱਚ ਬਿਆਨ ਦਿੱਤਾ ਹੈ ਕਿ ਇੰਡੀਆ ਦਾ ਹੱਥ ਹੈ ਜਿਹੜੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਅਸੈਸੀਨੇਟ ਮਰਵਾਇਆ ਗਿਆ ਹੈ। ਸੋ ਜੇ ਐਕਸ਼ਨ ਹੈਗਾ ਤੇ ਇਹ ਮੁਲਕ ਇੰਡੀਆ ਦੇ ਉੱਤੇ ਐਕਸ਼ਨ ਲੈ ਸਕਦੇ ਆ, ਕਿਉਂ ਕਰਕੇ ਇਹਦੇ ਵਿੱਚ ਸਬੂਤ ਹੈ। ਦੂਸਰੀ ਚੀਜ਼ ਹੈ ਕਿ ਅਮਰੀਕਾ ਦੀ ਇੱਕ ਮਨਰੋ ਡਾਕਟਰਿਨ ਹੈ, ਜਿਹਦੇ ਤਹਿਤ ਕੋਈ ਵੀ ਮੁਲਕ ਅਮਰੀਕਾ ਦੀ ਅੱਖ ਵੱਲ ਨਹੀਂ ਦੇਖ ਸਕਦਾ। ਪਿਛਲੀ ਜੰਗ ਦੇ ਵਿੱਚ ਪਰਲ ਹਾਰਬਰ ਦੇ ਉੱਤੇ ਜਾਪਾਨ ਨੇ ਹਮਲਾ ਕੀਤਾ ਸੀਗਾ, ਤਾਂ ਫਿਰ ਅਮਰੀਕਾ ਨੇ ਪੂਰਾ ਬਦਲਾ ਲਿਆ। ਜਿੰਨਾ ਚਿਰ ਜਾਪਾਨ ਨੇ ਹੱਥ ਨਹੀਂ ਖੜ੍ਹੇ ਕੀਤੇ, ਓਨਾ ਚਿਰ ਅਮਰੀਕਾ ਨੇ ਜਾਪਾਨ ਦਾ ਖਹਿੜਾ ਨਹੀਂ ਛੱਡਿਆ। ਸੋ ਅਸੀਂ ਹੈਰਾਨ ਹੈ ਕਿ ਅਜੇ ਤੱਕ ਅਮਰੀਕਾ ਨੇ ਇੰਡੀਆ ਦੇ ਨਾਲ ਕਿਉਂ ਨਹੀਂ ਚੰਗੀ ਤਰ੍ਹਾਂ ਗੱਲਬਾਤ ਕੀਤੀ, ਕੈਨੇਡਾ ਨੇ ਕਿਉਂ ਨਹੀਂ ਕੀਤੀ, ਪਾਕਿਸਤਾਨ ਨੇ ਕਿਉਂ ਨਹੀਂ ਕੀਤੀ, ਬਰਤਾਨੀਆ ਨੇ ਕਿਉਂ ਨਹੀਂ ਕੀਤੀ? ਤੇ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਫਿਰ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ, ਫਿਰ ਫਰੀਦਕੋਟ ਦੇ ਵਿੱਚ ਹਰੀਨਾਉ ਪਿੰਡ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਾਰ ਦਿੱਤਾ ਹੈਗਾ। ਇਹ ਜਿਹੜੀਆਂ ਸਟੇਟ ਦੀਆਂ ਕਿਲਿੰਗਸ ਨੇ, ਇਹ ਬਹੁਤ ਖਤਰਨਾਕ ਹੈਗੀਆਂ। ਤੇ ਹੁਣ ਪੁੰਛ ਜਿਹੜਾ ਕਸ਼ਮੀਰ ਦਾ ਇਲਾਕਾ ਹੈ, ਉੱਥੋਂ ਦੀ ਆਬਾਦੀ ਸ਼ਹਿਰ ਦੀ ਮੁਸਲਮਾਨਾਂ ਦੀ ਹੈ ਤੇ ਸਿੱਖਾਂ ਦੀ ਹੈ। ਉੱਥੇ ਵੀ ਪਤਾ ਨਹੀਂ ਕਿਸ ਨੇ ਸ਼ਰਾਰਤ ਕੀਤੀ ਹੈ, ਪਾਕਿਸਤਾਨ ਨੇ ਕੀਤੀ ਹੈ ਜਾਂ ਇੰਡੀਆ ਨੇ। ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਬੰਬ ਸਿੱਟ ਕੇ ਗ੍ਰੰਥੀ ਸਾਹਿਬ ਤੇ ਹੋਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ। ਸਾਡੀ ਪਾਰਟੀ ਨਾ ਤਾਂ ਪਾਕਿਸਤਾਨ ਦੇ ਨਾਲ ਹੈ, ਨਾ ਇੰਡੀਆ ਦੇ ਨਾਲ ਹੈ, ਜੰਗ ਦੇ ਮੁਤਾਬਕ, ਕਿਉਂ ਕਰਕੇ ਮੋਦੀ ਨੇ ਤੇ ਬੀਜੇਪੀ ਆਰਐਸਐਸ ਨੇ ਸਿੱਖ ਜਿਹੜੀ ਇੱਕ ਅਲੱਗਾ ਕੌਮ ਹੈ, ਉਹਦੀ ਰਾਏ ਨਹੀਂ ਲਈ ਕਿ ਅਸੀਂ ਜੰਗ ਕਰੀਏ ਨਾ ਕਰੀਏ। ਸੋ ਮੈਂ ਆਪਣੀ ਸਪਸ਼ਟੀ ਦੇਣਾ ਚਾਹੁੰਦਾ ਆਪਣੀ ਪਾਰਟੀ ਵੱਲੋਂ ਕਿ ਸਿੱਖ ਬਿਲਕੁਲ ਨਿਰਪੱਖਤਾ ਦੇ ਨਾਲ, ਨਿਊਟਰੈਲਿਟੀ ਦੇ ਨਾਲ ਰਹਿਣਗੇ। ਨਾ ਅਸੀਂ ਚੀਨ ਦੇ ਨਾਲ ਲੜਾਂਗੇ, ਨਾ ਅਸੀਂ ਪਾਕਿਸਤਾਨ ਦੇ ਖਿਲਾਫ ਲੜਾਂਗੇ। ਅਸੀਂ ਆਪਣੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਜਿੱਥੇ ਸਾਡੀ ਵਸੋਂ ਹੈ, ਅਸੀਂ ਅਮਰੀਕਾ ਤੇ ਜਿਹੜੀਆਂ ਲਹਿੰਦੇ ਵੱਲ ਦੀਆਂ ਜਮਹੂਰੀਅਤ ਪਸੰਦ ਮੁਲਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ ਸਿੱਖਾਂ ਦੇ ਇਲਾਕੇ ਹੈ, ਇਹਨਾਂ ਨੂੰ ਨੋ ਫਲਾਈ ਜ਼ੋਨ ਡਿਕਲੇਅਰ ਕੀਤਾ ਜਾਵੇ, ਜਿਹਦੇ ਉੱਤੋਂ ਕੋਈ ਵੀ ਜੰਗੀ ਹਵਾਈ ਜਹਾਜ਼ ਜਾਂ ਕੋਈ ਜੰਗੀ ਮਿਸਾਈਲ ਇਹਦੇ ਤੋਂ ਉਡਾਨ ਨਾ ਭਰ ਸਕੇ। ਮੈਂ ਆਸ ਕਰਦਾ ਇਹ ਸਾਡੀ ਮੰਗ ਨੂੰ ਸਾਰੇ ਸਵੀਕਾਰ ਕਰਨਗੇ। ਅਸੀਂ ਅਮਨ ਪਸੰਦ ਹੈ, ਸਾਡਾ ਇਸ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਅਸੀਂ ਅਲੱਗਾ ਕੌਮ ਹੈ ਤੇ ਅਲੱਗਾ ਸਾਡਾ ਫੈਸਲਾ ਹੈ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੰਗ ਦੇ ਵਿੱਚ ਹਿੱਸਾ ਨਹੀਂ ਲਊਗਾ। ਜੋ ਕੁਛ ਅੱਜ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਹੋ ਰਿਹਾ ਹੈ, ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ ਹਾਂ। ਜਿਹੜੀ ਸਿੱਖ ਕੌਮ ਹੈ, ਇੱਕ ਅਲੱਗਾ ਕੌਮ ਹੈ। ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ, ਜਿਹਦਾ ਮਤਲਬ ਹੈ ਕਿ ਅਸੀਂ ਹਿੰਦੂ ਤੇ ਮੁਸਲਮਾਨ ਤੋਂ ਅਲੱਗਾ ਹੈਗੇ ਹਾਂ। ਪਰ ਅੱਜ ਜਿਹੜਾ ਜੰਗ ਛਿੜ ਪਿਆ, ਇਹ ਹਿੰਦੂ ਤੇ ਮੁਸਲਮਾਨ ਦੇ ਦਰਮਿਆਨ ਹੈ, ਪਰ ਇਹਦੇ ਵਿੱਚ ਨੁਕਸਾਨ ਸਿੱਖ ਕੌਮ ਦਾ ਵੀ ਹੋ ਰਿਹਾ ਹੈ, ਕਿਉਂ ਕਰਕੇ ਪੁੰਛ ਦੇ ਵਿੱਚ ਵੀ ਇੱਕ ਗੁਰਦੁਆਰੇ ਦੇ ਉੱਤੇ ਬੰਬ ਸੁੱਟਿਆ ਗਿਆ ਹੈ ਤੇ ਉੱਥੋਂ ਦੇ ਗ੍ਰੰਥੀ ਸਾਹਿਬ ਤੇ ਹੋਰ ਦੋ ਸਿੱਖ ਸ਼ਹੀਦ ਹੋ ਗਏ ਹੈ। ਜਦੋਂ ਅਸੀਂ ਇਹਨਾਂ ਦੋਨਾਂ ਫਿਰਕਿਆਂ ਦੀ ਲੜਾਈ ਦੇ ਵਿੱਚ ਨਹੀਂ ਹੈ, ਤੇ ਇਹਦਾ ਮਤਲਬ ਨਹੀਂ ਹੈ ਕਿ ਸਾਡੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਕੀਤਾ ਜਾਵੇ। ਕਿਉਂ ਕਰਕੇ ਜਿਹੜਾ ਫੈਸਲਾ ਹਿੰਦੂਤਵਾ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਲਿਆ ਹੈ ਆਪਣੀ ਕੈਬਨਿਟ ਦੇ ਵਿੱਚ, ਕੈਬਨਿਟ ਦੇ ਵਿੱਚ ਸਿਕਿਉਰਿਟੀ ਕਮੇਟੀ ਹੈ, ਉਹਦੇ ਵਿੱਚ ਕੋਈ ਸਿੱਖ ਨਹੀਂ ਹੈ, ਸਾਰੇ ਇੱਕ ਫਿਰਕੇ ਦੇ ਹਿੰਦੂ ਹੈ। ਤੇ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਦੇ ਉੱਤੇ ਹਮਲੇ ਕਰਨੇ ਹੈ, ਕਿਉਂ ਕਰਕੇ ਪਾਕਿਸਤਾਨ ਦੀ ਸ਼ਿਕਾਇਤ ਹੈ ਕਿ ਪਾਕਿਸਤਾਨ ਨੇ ਜੋ ਪਹਿਲਗਾਮ ਦੇ ਵਿੱਚ ਹਿੰਦੂ ਮਾਰੇ ਹੈ, ਉਹ ਪਾਕਿਸਤਾਨ ਦੀ ਕੋਈ ਜਥੇਬੰਦੀ ਸੀ ਜਿਸ ਨੇ ਇਹ ਕੰਮ ਕੀਤਾ। ਸਾਡੀ ਪਾਰਟੀ ਨੇ ਪੂਰੀ ਦਰਿਆਫਤ ਕੀਤੀ ਹੈ ਕਿ Intelligence Bureau, RAW, National Security Adviser, Foreign Office, Military Intelligence ਤੇ ਬਾਕੀ ਦੀਆਂ ਜਿਹੜੀਆਂ ਏਜੰਸੀਆਂ ਹੈ, ਉਹਨਾਂ ਨੇ ਕਿਸੇ ਨੇ ਨਹੀਂ ਦੱਸਿਆ ਕਿ ਇਹਦਾ ਹੱਥ ਪਾਕਿਸਤਾਨ ਦਾ ਹੈ ਇਸ ਪਹਿਲਗਾਮ ਦੇ ਕਤਲ ਦੇ ਵਿੱਚ। ਪਰ ਦੂਜੇ ਪਾਸੇ ਜੇ ਆਪਾਂ ਦੇਖੀਏ, ਇੰਡੀਆ ਕੋਈ ਘੱਟ ਨਹੀਂ ਹੈ। ਪਿੱਛੇ ਜਿਹੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਉਹਨਾਂ ਦੇ Home Minister Amit Shah, Defence Minister Rajnath Singh, Foreign Minister Jaishankar, raw ਦੇ ਮੁਖੀ ਸਿਨਹਾ ਜੀ ਤੇ ਸਾਬਕਾ ਰਾਅ ਦੇ ਮੁਖੀ ਗੋਇਲ ਜੀ ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਸਕੀਮ ਦੇ ਤਹਿਤ ਸਾਡੇ ਤਿੰਨ ਗੁਰਸਿੱਖ ਕੈਨੇਡਾ ਦੀ ਧਰਤੀ ਦੇ ਵਿੱਚ ਜਾਨੋਂ ਮਾਰ ਦਿੱਤੇ ਹੈ, ਅਸੈਸੀਨੇਟ ਕਰਤੇ ਹੈ, ਜਿਨ੍ਹਾਂ ਦੇ ਵਿੱਚੋਂ ਹਰਦੀਪ ਸਿੰਘ ਨਿੱਜਰ ਹੈ, ਫਿਰ ਆਪਣਾ ਰਿਪੁਦਮਨ ਸਿੰਘ ਮਲਕ ਹੈਗੇ ਹੈ, ਸੁਖਦੂਲ ਸਿੰਘ ਮੋਗੇ ਦੇ ਹੈਗੇ ਹੈ ਤੇ ਬਰਤਾਨੀਆ ਦੇ ਵਿੱਚ ਆਪਣੇ ਖੰਡੇ ਨੂੰ ਕਤਲ ਕੀਤਾ ਗਿਆ ਹੈ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਦੂਸਰਾ ਆਪਣੇ।